ਕਾਫੀ ਸਮੇਂ ਤੋਂ ਸਿੱਖ ਸਿੱਖ ਸੰਗਤਾਂ, ਸਿੱਖ ਜਥੇਬੰਦੀਆਂ ਕਾਫੀ ਦਿਨਾਂ ਤੋਂ ਸਾਨੂੰ ਸੁਨੇਹੇ ਵੀ ਆ ਰਹੇ ਸੀ, ਫੋਨ ਵੀ ਕਰ ਰਹੇ ਸੀ ਕਿ ਤੁਸੀਂ ਜ ਜ਼ਿਮਨੀ ਚੋਣ ਤਰਨਤਾਰਨ ਦੀ ਲੜੋ। ਇਸ ਵਿਸ਼ੇ ਉੱਤੇ ਸੰਦੀਪ ਸਿੰਘ ਨਾਲ ਸਾਡੀ ਕਾਫੀ ਲੰਮੇ ਸਮੇਂ 'ਤੇ ਗੱਲ ਹੋਈ ਹੈ ਅਤੇ ਸੰਦੀਪ ਸਿੰਘ ਦਾ ਇੱਕੋ ਹੀ ਸੁਨੇਹਾ ਸੀ ਕਿ ਮੈਂ ਤਾਂ ਅੰਦਰ ਹਾਂ ਅਤੇ ਅੰਦਰ ਰਹਿ ਕੇ ਦੇਖੋ ਸੰਗਤਾਂ ਦੀ ਸੇਵਾ ਹੋਣੀ ਪਾਣੀ। ਅਤੇ ਇੰਨੇ ਸੰਦੀ ਸੰਦੀਪ ਸਿੰਘ ਨੇ ਫਿਰ ਉਸ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਲਾਈ ਕਿ ਮਨਦੀਪ ਸਿੰਘ, ਤੁਸੀਂ ਅੱਗੇ ਹੋ ਕੇ ਇਹ ਸਾਰੀ ਮਤਲਬ ਸੰਗਤਾਂ ਦੀ ਸੇਵਾ ਕਰੋ। ਹਾਂਜੀ ਹਾਂਜੀ, ਸਾਰੇ ਪਰਿਵਾਰ 'ਚ ਫੈਸਲਾ ਹੋ ਗਿਆ ਜੀ, ਕਿਉਂਕਿ ਸਾਰੇ ਸਹਿਮਤ ਹੈ ਪਰਿਵਾਰ ਦੇ ਵਿੱਚ ਕਿ ਮੇਰਾ ਛੋਟਾ ਬ੍ਰਦਰ ਨਾਲ ਹੈ ਹਰਦੀਪ ਸਿੰਘ, ਉਹਦੇ ਨਾਲ ਵੀ ਸਲਾਹ ਹੋਈ ਸੀ, ਮਾਤਾ ਜੀ ਨਾਲ ਵੀ ਸਲਾਹ ਹੋਈ ਸੀ ਅਤੇ ਸੰਦੀਪ ਸਿੰਘ ਦੀ ਸਿੰਘਣੀ ਨਾਲ ਵੀ ਸਲਾਹ ਹੋਈ ਸੀ ਅਤੇ ਉਹਨਾਂ ਨੇ ਵੀ ਇਹੋ ਕਿਹਾ ਕਿ ਵੱਡੇ ਭਾਈ ਸਾਹਿਬ ਮਨਦੀਪ ਸਿੰਘ, ਤੁਸੀਂ ਅੱਗੇ ਆ ਕੇ ਸੰਗਤਾਂ ਦੀ ਸੇਵਾ ਕਰੋ। ਦੇਖੋ ਜੀ, ਅਸੀਂ ਕਿਸੇ ਧਿਰ ਵੱਲੋਂ ਨਹੀਂ ਹੈ, ਅਸੀਂ ਪੂਰੇ ਪੰਥ ਵੱਲੋਂ ਹੈ ਅਤੇ ਸਾਰੀਆਂ ਪੰਥ ਦੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਸਾਨੂੰ ਮਤਲਬ ਕਿ ਕਿਹਾ ਸੀ ਕਿ ਤੁਸੀਂ ਇਲੈਕਸ਼ਨ ਲੜੋ, ਅਸੀਂ ਸਾਰੇ ਪੰਥ ਵੱਲੋਂ ਲੜਦੇ ਪਏ ਹਾਂ ਜੀ। ਇਹ ਤਾਂ ਦੇਖੋ ਗੁਰੂ ਸਾਹਿਬ ਕਿਰਪਾ ਕਰਨਗੇ ਅਤੇ ਜਿੰਨਾ ਸੰਗਤਾਂ ਨੇ ਸਾਨੂੰ ਸੁਨੇਹੇ ਲਾਏ ਸੀ ਕਿ ਤੁਸੀਂ ਇਲੈਕਸ਼ਨ ਲੜੋ, ਅਤੇ ਸੰਗਤਾਂ ਨੂੰ ਵੀ ਇੱਕੋ ਹੀ ਬੇਨਤੀ ਹੈ ਕਿ ਤੁਸੀਂ ਹੁਣ ਵੱਧ ਚੜ੍ਹ ਕੇ ਸੰਦੀਪ ਸਿੰਘ ਦੇ ਪਰਿਵਾਰ ਦਾ ਸਾਥ ਦਿਓ, ਜਿਹਦੇ ਨਾਲ ਕਿ ਅਸੀਂ ਸਫਲ ਹੋ ਜਾਈਏ ਜੀ। ਬਿਲਕੁਲ ਜੀ ਬਿਲਕੁਲ, ਇੱਥੇ ਜਿੰਨੇ ਵੀ ਆਪਣੇ ਵੀਰ ਭਰਾ ਨੇ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਸਾਰਿਆਂ ਦਾ ਆਪਾਂ ਸਤਿਕਾਰ ਕਰਦੇ ਹਾਂ ਜੀ, ਸਾਰੇ ਸਾਡੇ ਨਾਲ ਸਹਿਮਤ ਹੈ ਅਤੇ ਅਸੀਂ ਤਾਂ ਆਪ ਕਹਿੰਦੇ ਹਾਂ ਜੀ ਅਸੀਂ ਵੱਧ ਚੜ੍ਹ ਕੇ ਸੰਗਤ ਦਾ ਸਹਿਯੋਗ ਕਰੀਏ ਅਤੇ ਜਿਸ।